ਪੰਜਾਬ ਦੇ ਵਿੱਚ ਜਿਵੇਂ ਜਿਵੇਂ ਕਣਕ ਵੱਢਣ ਦਾ ਕੰਮ ਜ਼ੋਰਾਂ 'ਤੇ ਚੱਲ ਰਿਹਾ ਹੈ ਅਤੇ ਕਈ ਇਲਾਕਿਆਂ ਦੇ ਵਿੱਚ ਤੂੜੀਆਂ ਬਣਨੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ ਅਤੇ ਤੂੜੀਆਂ ਦੇ ਰੇਟ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਸਾਲ ਕਾਫੀ ਗਿਰਾਵਟ ਦੇਖੀ ਜਾ ਰਹੀ ਹੈ। ਟਰਾਲੀ ਬਣਾ ਕੇ ਵੇਚਣ ਦੇ ਵਿੱਚ ਕਿਸਾਨਾਂ ਨੂੰ ਬਹੁਤਾ ਮੁਨਾਫਾ ਦਿਖਾਈ ਨਹੀਂ ਦੇ ਰਿਹਾ। ਕਾਰਨ ਕੀ ਆ? ਪਿੰਡਾਂ ਦੇ ਵਿੱਚੋਂ ਗਰੀਬ ਮਜ਼ਦੂਰਾਂ ਜਾਂ ਜੋ ਪਸ਼ੂ ਰੱਖਦੇ ਸਨ, ਉਹਨਾਂ ਨੇ ਪਿਛਲੇ ਸਾਲਾਂ ਵਿੱਚ ਤੂੜੀ ਦੇ ਵੱਧ ਰੇਟਾਂ ਕਰਕੇ ਵੱਡੇ ਪੱਧਰ 'ਤੇ ਪਸ਼ੂ ਵੇਚ ਦਿੱਤੇ ਸਨ। ਇੱਕ ਕਾਰਨ ਤਾਂ ਇਹ ਹੈ, ਪਰ ਜਿਨ੍ਹਾਂ ਨੇ ਇਸ ਸਾਲ ਰੱਖੇ ਹਨ, ਉਮੀਦ ਚੰਗੀ ਹੈ ਕਿ ਤੂੜੀ ਦੇ ਰੇਟ ਘੱਟ ਰਹਿਣਗੇ ਅਤੇ ਪਸ਼ੂਆਂ ਦੇ ਚਾਰੇ ਲਈ ਇਹ ਵਧੀਆ ਵਰਤੀ ਜਾਵੇਗੀ। ਅਤੇ ਦੂਸਰਾ ਕਾਰਨ ਇਹ ਆ ਕਿ ਪਿਛਲੇ ਸਾਲਾਂ ਦੇ ਵਿੱਚ ਇਹ ਤੂੜੀ ਫੈਕਟਰੀਆਂ ਦੇ ਵਿੱਚ ਜਲਾਉਣ ਦੇ ਕੰਮ ਵੀ ਆਉਂਦੀ ਸੀਗੀ, ਪਰ ਹੁਣ ਹੌਲੀ ਹੌਲੀ ਜਿਵੇਂ ਝੋਨੇ ਦੀਆਂ ਗੱਠਾਂ ਬੰਨ੍ਹਣ ਦਾ ਰੁਝਾਨ ਵਧਿਆ ਹੈ ਅਤੇ ਫੈਕਟਰੀਆਂ ਦੇ ਵਿੱਚ ਉਹ ਤੂੜੀ ਦੇ ਮੁਕਾਬਲੇ ਸਸਤੀ ਪੈ ਰਹੀ ਹੈ ਅਤੇ ਫੈਕਟਰੀਆਂ ਵੀ ਪਰਾਲੀ ਨੂੰ ਜਲਾਉਣ ਵਿੱਚ ਜ਼ਿਆਦਾ ਇੰਟਰਸਟ ਦਿਖਾ ਰਹੀਆਂ ਹਨ। ਇਸ ਕਰਕੇ ਇਸ ਸਾਲ ਜਨਵਰੀ, ਫਰਵਰੀ, ਮਾਰਚ ਮਹੀਨਿਆਂ ਵਿੱਚ, ਯਾਨੀ ਕਿ ਪਿਛਲੇ ਸਾਲ ਵੀ ਤੂੜੀ ਦਾ ਰੇਟ ਓਨਾ ਨਹੀਂ ਬਣਿਆ ਜਿੰਨਾ ਪਿਛਲੇ ਸਾਲਾਂ ਦੇ ਵਿੱਚ ਬਣ ਜਾਂਦਾ ਹੈ। ਅਤੇ ਪਿਛਲੇ ਸਾਲ ਤੋਂ ਪਿਛਲੇ ਸਾਲ ਹਜ਼ਾਰਾਂ ਰੁਪਈਆ ਵੀ ਰੇਟ ਪੁੱਜਾ ਸੀਗਾ ਅਤੇ ਤਕਰੀਬਨ ਇਸ ਸਾਲ ਜਿਹੜਾ 500, 550 ਦੇ ਆਸ-ਪਾਸ ਮੰਡੀਆਂ ਦੇ ਵਿੱਚ ਬਣਿਆ ਰਿਹਾ। ਸਿਰਫ ਇਸ ਸਾਲ ਤੂੜੀ ਪਸ਼ੂਆਂ ਦੇ ਚਾਰੇ ਲਈ ਹੀ ਵਰਤੀ ਜਾਵੇਗੀ, ਨਹੀਂ ਤਾਂ ਫੈਕਟਰੀਆਂ ਵਿੱਚ ਜਲਾਉਣ ਵਾਲੇ ਜਿਹੜੇ ਸਾਧਨ ਸੀਗੇ ਉਹ ਘਟਣਗੇ ਤੂੜੀ ਦੇ ਅਤੇ ਉਹਨਾਂ ਦੀ ਜਗ੍ਹਾ ਪਰਾਲੀ ਦੀ ਮੰਗ ਵਧਣ ਦੀ ਉਮੀਦ ਰਹੇਗੀ।